ਇਟਲੀ ਭਰ ਦੇ ਵਿੱਚ ਆਏ ਦਿਨ ਹੋ ਰਹੇ ਸੜਕ ਹਾਦਸੇ ਉਹਨਾਂ ਪ੍ਰਵਾਸੀਆਂ ਦੇ ਲਈ, ਉਹਨਾਂ ਕਿਰਤੀਆਂ ਦੇ ਲਈ, ਉਹਨਾਂ ਮਜ਼ਦੂਰਾਂ ਦੇ ਲਈ ਕਾਲ ਬਣ ਕੇ ਆ ਰਹੇ ਹਨ, ਜਿਹੜੇ ਕਿ ਕੰਮਾਂ ਕਾਰਾਂ ਤੇ ਸਾਈਕਲ ਤੇ ਆਉਂਦੇ ਜਾਂਦੇ ਹਨ ਤੇ ਦੇਰ ਸਵੇਰ ਇਹ ਪ੍ਰਵਾਸੀ ਭਾਰਤੀ ਜਾਂ ਹੋਰ ਦੇਸ਼ਾਂ ਦੇ ਪ੍ਰਵਾਸੀ ਜਿਹੜੇ ਕਿ ਸਾਈਕਲਾਂ ਤੇ ਆਉਂਦੇ ਜਾਂਦੇ ਹਨ, ਅਜਿਹੀ ਮੌਤ ਦਾ ਸ਼ਿਕਾਰ ਹੋ ਜਾਂਦੇ ਹਨ ਜਿਹਦੇ ਵਿੱਚ ਉਹਨਾਂ ਦਾ ਕੋਈ ਕਸੂਰ ਨਹੀਂ ਹੁੰਦਾ। ਤੇਜ਼ ਰਫ਼ਤਾਰ ਜਿਹੜੇ ਵਹੀਕਲ ਆ, ਉਹ ਉਹਨਾਂ ਦੀ ਚਪੇਟ ਵਿੱਚ ਆ ਜਾਂਦੇ ਹਨ ਤੇ ਦਰਦਨਾਕ ਮੌਤ ਦੇ ਵਿੱਚ ਚਲੇ ਜਾਂਦੇ ਹਨ। ਅਜਿਹੀ ਹੀ ਘਟਨਾ ਇਟਲੀ ਦੇ ਸੂਬਾ ਲਾਸੀਓ ਦੇ ਜ਼ਿਲ੍ਹਾ ਜਿਹੜਾ ਲਤੀਨਾ ਹੈ, ਉਹਦੇ ਅਧੀਨ ਆਉਂਦੇ ਸ਼ਹਿਰ ਸਵੋਦੀਆ ਵਿਖੇ ਬੀਤੇ ਦਿਨ ਘਟੀ ਹੈ। ਚਾਹੇ ਕਿ ਲੱਖ ਇਟਲੀ ਸਰਕਾਰ ਨੇ ਟ੍ਰੈਫਿਕ ਨਿਯਮਾਂ ਨੂੰ ਪਹਿਲਾਂ ਨਾਲੋਂ ਵੀ ਸਖਤ ਕਰ ਰੱਖਿਆ ਹੈ, ਪਰ ਇਸ ਦੇ ਬਾਵਜੂਦ ਜਿਹੜੇ ਇਹ ਹਾਦਸੇ ਨਿਰੰਤਰ ਜਾਰੀ ਹੈ। ਇਹ ਜਿਹੜਾ ਹਾਦਸਾ ਸਬੋਧੀਆ ਵਿਖੇ ਹੋਇਆ, ਰੋਡ ਨੰਬਰ ਮਲਿਆਰਾ ਤਰਵੰਜਾ ਦੇ ਉੱਪਰ ਇੱਕ ਪ੍ਰਵਾਸੀ ਪੰਜਾਬੀ ਭਾਰਤੀ ਜਿਹੜਾ ਕਿ ਦੋ ਕੁ ਦਹਾਕੇ ਪਹਿਲਾਂ ਘਰ ਦੀ ਗਰੀਬੀ ਦੂਰ ਕਰਨ ਦੇ ਲਈ ਇਟਲੀ ਆਇਆ ਸੀ, ਮਹਿਜ ਪਚਵੰਜਾ ਸਾਲ ਦਾ ਇਹ ਨੌਜਵਾਨ ਕੱਲ ਤੜਕੇ ਸਾਢੇ ਪੰਜ ਵਜੇ ਜਦੋਂ ਆਪਣੇ ਖੇਤੀਬਾੜੀ ਦੇ ਕੰਮ ਦੇ ਲਈ ਜਾ ਰਿਹਾ ਸੀ ਤਾਂ ਰੋਡ ਦੇ ਉੱਪਰ ਆਪਣੇ ਕੰਮ ਵਾਲੇ ਰਾਸਤੇ ਨੂੰ ਮੁੜਨ ਲੱਗਾ ਤਾਂ ਪਿੱਛੋਂ ਆ ਰਹੀ ਤੇਜ਼ ਰਫ਼ਤਾਰ ਕਾਰ ਨੇ ਅਜਿਹੀ ਟੱਕਰ ਮਾਰੀ ਕਿ ਇਸ ਨੌਜਵਾਨ ਦੀ, ਬਲਬੀਰ ਕੁਮਾਰ ਵੀਰਾ ਦੀ ਮੌਕੇ ਤੇ ਹੀ ਮੌਤ ਹੋ ਗਈ, ਜਿਸ ਦੇ ਨਾਲ ਸਮੁੱਚੇ ਭਾਰਤੀ ਭਾਈਚਾਰੇ ਦੇ ਵਿੱਚ ਮਾਤਮ ਛਾ ਗਿਆ। ਇਟਲੀ ਦੀਆਂ ਜਨਤਕ ਜਥੇਬੰਦੀਆਂ, ਭਰਾਤਰੀ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਨੇ ਇਸ ਘਟਨਾ ਦੀ ਜਿੱਥੇ ਤਿੱਖੀ ਆਲੋਚਨਾ ਕੀਤੀ ਹੈ, ਸੀ ਜੀ I L, ਉਹਨਾਂ ਨੇ ਇਹ ਵੀ ਕਿਹਾ ਹੈ ਕਿ ਇਹ ਜਿਹੜਾ ਮਜ਼ਦੂਰ ਹੈ, ਇਹ ਕਿਰਤੀ ਹੈ, ਇਹ ਪ੍ਰਵਾਸੀ ਹੈ, ਇਹ ਪੰਜਾਬੀ ਹੈ, ਇਹ ਭਾਰਤੀ ਮਰਨ ਵਾਲਾ ਕੋਈ ਪਹਿਲਾ ਨਹੀਂ। ਸੜਕ ਹਾਦਸੇ ਦੇ ਵਿੱਚ ਇਸ ਤੋਂ ਪਹਿਲਾਂ ਵੀ ਕਈ ਪ੍ਰਵਾਸੀ ਭਾਰਤੀਆਂ ਦੀ ਦਰਦਨਾਕ ਮੌਤ ਸੜਕ ਹਾਦਸਿਆਂ ਵਿੱਚ ਹੋ ਚੁੱਕੀ ਹੈ, ਜਿਹੜਾ ਕਿ ਇੱਕ ਵਿਚਾਰਨਯੋਗ ਸੁਲਗਦਾ ਮਸਲਾ ਆ, ਜਿਸ ਨੂੰ ਸਰਕਾਰ ਨੂੰ ਗੰਭੀਰਤਾ ਨਾਲ ਵਿਚਾਰਨ ਦੀ ਲੋੜ ਆ। ਬੀਤੇ ਸਾਲ ਦੋ ਹਜ਼ਾਰ ਚੌਵੀ ਜੂਨ ਮਹੀਨੇ ਹੀ ਇੱਕ ਕਿਰਤੀ ਪ੍ਰਵਾਸੀ ਪੰਜਾਬੀ ਸਤਨਾਮ ਸਿੰਘ ਦੀ ਵੀ ਇੱਕ ਕੰਮ ਦੌਰਾਨ ਹਾਦਸੇ ਵਾਪਰਨ ਦੇ ਨਾਲ ਦਰਦਨਾਕ ਮੌਤ ਹੋ ਚੁੱਕੀ ਹੈ ਤੇ ਅਜਿਹੀਆਂ ਘਟਨਾਵਾਂ ਨੂੰ ਠੱਲ ਪਾਉਣ ਦੇ ਲਈ ਸਰਕਾਰ ਨੂੰ ਸਖਤੀ ਨਾਲ ਪੇਸ਼ ਆਉਣਾ ਚਾਹੀਦਾ ਹੈ ਤੇ ਜਿਹੜੇ ਇਹਨਾਂ ਘਟਨਾਵਾਂ ਦੇ ਦੋਸ਼ੀ ਆ, ਉਹਨਾਂ ਨੂੰ ਸਖਤ ਸਜ਼ਾਵਾਂ ਦੇਣੀਆਂ ਚਾਹੀਦੀਆਂ ਹਨ। ਇਸ ਘਟਨਾ ਦੇ ਨਾਲ ਭਾਰਤੀ ਭਾਈਚਾਰੇ ਦੇ ਵਿੱਚ ਚਾਰੇ ਪਾਸੇ ਮਾਤਮ ਛਾਇਆ ਹੋਇਆ ਹੈ ਤੇ ਬਲਬੀਰ ਕੁਮਾਰ ਵੀਰਾ ਜਿਹੜਾ ਕਿ ਸਾਰੀ ਜ਼ਿੰਦਗੀ ਇੱਥੇ ਮਜ਼ਦੂਰੀ ਕਰਦਾ ਹੀ ਦੁਨੀਆ ਤੋਂ ਚਲਾ ਗਿਆ। ਘਰ ਦੀ ਗਰੀਬੀ ਦੂਰ ਕਰਨ ਇਹ ਨੌਜਵਾਨ ਨਹੀਂ ਸੀ ਪਤਾ ਕਿ ਇਟਲੀ ਦੇ ਵਿੱਚ ਭਵਿੱਖ ਨੂੰ ਸਵਾਰਦਾ ਸਵਾਰਦਾ ਵਰਤਮਾਨ ਦੇ ਵਿੱਚ ਹੀ ਜਾਨ ਤੋਂ ਹੱਥ ਧੋ ਬੈਠੇਗਾ। ਅਜਿਹੇ ਦੁੱਖ ਵਾਲੇ ਹਾਦਸੇ ਜਿਹੜੇ ਪ੍ਰਵਾਸੀ ਭਾਰਤੀਆਂ ਲਈ, ਪੰਜਾਬੀਆਂ ਦੇ ਲਈ ਬਹੁਤ ਹੀ ਜ਼ਿਆਦਾ ਅਸਹਿ ਹਨ। ਕੈਮਰਾਮੈਨ ਅਜੇ ਦੇ ਨਾਲ ਦਲਵੀਰ ਸਿੰਘ ਕੈਂਥ ਕਰੀਹਾ, ਇਟਲੀ।